ਮੁੱਲਾਂਪੁਰ ਗਰੀਬਦਾਸ ਦੇ ਵਿੱਚ ਖੁੱਲ ਚੁੱਕਿਆ ਹੈ ਸ੍ਰੀ ਗੁਰੂ ਹਰਿ ਰਾਇ ਸਾਹਿਬ ਡਾਇਗਨੌਸਟਿਕ ਸੈਂਟਰ ਦੇ ਵਿੱਚ ਜਿਹੜੇ ਟੈਸਟ ਹੋਏ ਕਰਦੇ ਸੀ, ਉਹ ਹੁਣ ਟੈਸਟ ਜਿਹੜਾ ਉਹ ਮੁੱਲਾਂਪੁਰ ਗਰੀਬਦਾਸ ਹੋਣਗੇ। ਲੋਕ ਚੰਡੀਗੜ੍ਹ ਜਾਂਦੇ ਸੀ, ਉਹਨਾਂ ਦੇ ਵਾਸਤੇ ਬਹੁਤ ਵੱਡਾ ਜਿਹੜਾ ਫਾਇਦਾ ਹੋਵੇਗਾ।
ਲਿਖਦੇ ਹੈ, ਅਲਟਰਾਸਾਊਂਡ ਲਿਖਦੇ ਹੈ, ਉਹਨਾਂ ਦੀ ਵੀ ਫੈਸਿਲਿਟੀਜ਼ ਇੱਥੇ ਹੈਗੀਆਂ ਤੇ ਔਰ ਪੀਜੀਆਈ ਵਾਲੇ ਉਹਨਾਂ ਟੈਸਟਾਂ ਨੂੰ ਮੰਨ ਲੈਂਦੇ।
ਗਰੀਬਦਾਸ ਦੇ ਵਿੱਚ ਜੋ ਅੱਜ ਇਹ ਨਵਾਂ ਡਾਇਗਨੌਸਟਿਕ ਸੈਂਟਰ ਖੁੱਲ੍ਹਿਆ ਹੈ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਨਾਂ ਤੇ, ਤੇ ਸਾਨੂੰ ਪੂਰੀ ਉਮੀਦ ਹੈ ਜਿਵੇਂ 22 ਸੈਕਟਰ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਉੱਥੇ ਇਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਬੜੇ ਕੰਟਰੋਲ ਰੇਟ ਤੇ ਇਹ ਟੈਸਟ ਕਰ ਰਹੇ ਨੇ ਤੇ ਸਾਡੇ ਪਿੰਡ ਵਿੱਚ ਵੀ ਇਹ ਸੇਵਾਵਾਂ ਪ੍ਰਦਾਨ ਕਰਨਗੇ ਜੋ ਹੈਲਥ ਦੀਆਂ।
ਵੱਧ ਚੜ੍ਹ ਕੇ ਜਿੰਨੇ ਵੀ ਲੋਕਾਂ ਨੂੰ ਕੋਈ ਟੈਸਟ ਵਗੈਰਾ ਕਰਾਉਣਾ ਹੋਏ ਤਾਂ ਇੱਥੇ ਸੋਹੀ ਡਾਕਟਰ ਸਾਹਿਬ ਦੇ ਹੇਠ ਹੈ ਇਹ ਖੁੱਲ੍ਹੀ ਹੈ ਜੀ ਲੈਬੋਰਟਰੀ।
जैसे भी हमारे पास कोई भी पुअर पेशेंट आता है, ठीक है, जिसके पास कोई भी पैसे नहीं होते, उसको हम फ्री में करते हैं। वो ही जो हमारे काम 22 से, क्योंकि हमारा सबसे मेन ऑफिस जो 22 ही है, वो उसी तरह जैसे वहाँ पर फ्री में होता है, वो यहाँ पर भी होगा। अगर
ਸੈਕਟਰ 22 ਦੀ ਤਰ੍ਹਾਂ ਨੋਮੀਨਲ ਰੇਟਸ ਦੇ ਉੱਪਰ ਅਲਟਰਾਸਾਊਂਡ ਅਤੇ ਲੈਬ ਦੀਆਂ ਸੇਵਾਵਾਂ ਉਪਲਬਧ ਕਰਾਈਆਂ ਜਾਣਗੀਆਂ। ਆਪ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਸੇਵਾਵਾਂ ਦਾ ਲਾਭ ਉਠਾਓ। ਧੰਨਵਾਦ।
ਜਿਹਦੀ ਲੋੜ ਸੀ, ਸਾਡੇ ਪਿੰਡ 'ਚ ਹੈ ਨਹੀਂ ਸੀ, ਚੰਡੀਗੜ੍ਹ ਜਾਣਾ ਪੈਂਦਾ ਸੀ। ਪਿੰਡ ਵਾਸੀਆਂ ਨੂੰ ਹੁਣ ਤਾਂ ਸ਼ਹਿਰ ਬਣ ਗਿਆ, ਨਾਲ ਇੱਕੋ ਸਿਟੀ ਬਣ ਗਈ। ਇਹ ਜਿਹੜਾ ਸੁਖਾਵਾਂ ਹੈ, ਇੱਥੇ ਪਤਾ ਨਹੀਂ ਕਿੰਨੇ ਮਰੀਜ਼ ਠੀਕ ਹੋ ਗਏ ਨੇ।
ਸਭ ਤੋਂ ਪਹਿਲਾਂ ਟੈਸਟਾਂ ਦੀ ਜ਼ਰੂਰਤ ਹੈ, ਡਾਕਟਰ ਪਹਿਲਾਂ ਉਹ ਲਿਖਦੇ ਆ। ਇਹਦੇ ਲਈ ਫਿਰ ਜਾਂ ਅਗਲਾ ਚੰਡੀਗੜ੍ਹ ਜਾਂਦਾ, ਚੰਡੀਗੜ੍ਹ 'ਚ ਬੜੇ ਮਹਿੰਗੇ ਟੈਸਟਾਂ ਦਾ ਉਹ ਕਰਨਾ ਪੈਂਦਾ। ਤੇ
ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਗਰ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਜੋ ਅੱਜ ਇਹ ਨਵਾਂ ਡਾਇਗਨੌਸਟਿਕ ਸੈਂਟਰ ਖੁੱਲ੍ਹਿਆ ਹੈ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਨਾਂ ਤੇ, ਤੇ ਸਾਨੂੰ ਪੂਰੀ ਉਮੀਦ ਹੈ ਜਿਵੇਂ 22 ਸੈਕਟਰ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਉੱਥੇ ਇਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਬੜੇ ਕੰਟਰੋਲ ਰੇਟ ਤੇ ਇਹ ਟੈਸਟ ਕਰ ਰਹੇ ਨੇ ਤੇ ਸਾਡੇ ਪਿੰਡ ਵਿੱਚ ਵੀ ਇਹ ਸੇਵਾਵਾਂ ਪ੍ਰਦਾਨ ਕਰਨਗੇ ਜੋ ਹੈਲਥ ਦੀਆਂ ਨਾਲ ਇਸ਼ੂ ਨੇ, ਬਹੁਤ ਟੈਸਟ ਨੇ ਲੋਕਾਂ ਦੇ, ਉਹ ਇੱਥੇ ਹੋਣਗੇ। ਅੱਗੇ ਦੂਰ ਜਾਣਾ ਪੈਂਦਾ ਸੀ, ਚੰਡੀਗੜ੍ਹ ਜਾਣਾ ਪੈਂਦਾ ਸੀ ਤੇ ਇਹਦੇ ਲਈ ਮੈਂ ਸਾਰੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਹਾਂ। ਡਾਕਟਰ ਸੋਹੀ ਜੀ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੱਥੇ ਬੂਟਾ ਲਾਇਆ। ਪਹਿਲਾਂ ਕਿਸੇ ਟਾਈਮ ਆਪ ਲੋਕਾਂ ਦੇ ਇਲਾਜ ਕੀਤੇ ਨੇ, ਅਸੀਂ ਵੀ ਦਵਾਈਆਂ ਲੈਂਦੇ ਰਹੇ ਇਹਨਾਂ ਤੋਂ ਤੇ ਹੁਣ ਇਹਨਾਂ ਨੇ ਇੱਕ ਇਹੋ ਜਿਹਾ ਇੱਕ ਸੰਸਥਾ ਇੱਥੇ ਦਿੱਤੀ ਹੈ ਪਿੰਡ ਨੂੰ, ਉਹਦੇ ਲਈ ਇਹਨਾਂ ਦਾ ਧੰਨਵਾਦ, ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਤੇ ਉਮੀਦ ਹੈ ਕਿ ਲੋਕ ਰਿਸ਼ਟ ਪੁਸ਼ਟ ਰਹਿਣ। ਵੈਸੇ ਤਾਂ ਇਹੀ ਅਰਦਾਸ ਕਰਦੇ, ਲੋੜ ਨਾ ਪਵੇ ਕਿਸੇ ਨੂੰ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਤਾਂ ਇੱਥੇ ਬੜੇ ਕੰਟਰੋਲ ਰੇਟ ਤੇ ਇਹ ਸੇਵਾਵਾਂ ਦੇਣਗੇ, ਟੈਸਟ ਕਰਨਗੇ। ਸੋ ਧੰਨਵਾਦ ਜੀ।
ਤਾਂ ਮੈਂ ਡਾਕਟਰ ਸੋਹੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਪਿਛਲੇ ਮੇਰੇ ਖਿਆਲ 53 ਕੁ ਸਾਲ ਤੋਂ ਇਹ ਇਸ ਇਲਾਕੇ ਨੂੰ ਸੇਵਾ ਦੇ ਰਹੇ ਹੈ ਔਰ ਇਹਨਾਂ ਨੇ ਜਿਹੜਾ ਇੱਥੇ ਬੂਟਾ ਲਗਾਇਆ ਹੈ ਸ੍ਰੀ ਗੁਰੂ ਹਰਗੋਬਿੰਦ ਜੀ ਰਾਏ ਜੀ ਡਾਇਗਨੋਸਟਿਕ ਸੈਂਟਰ ਸੈਕਟਰ 22 ਵਾਲਿਆਂ ਵੱਲੋਂ। ਸੋ ਸਪੈਸ਼ਲੀ ਧੰਨਵਾਦ ਕਰਦਾ ਮੈਂ ਸਾਡੇ ਸੈਕਟਰੀਏਟ ਤੋਂ ਸਾਡੇ ਜਾਣੇ ਮਾਨੇ, ਹਰ ਹਰ ਪੱਖੋਂ ਇਲਾਕੇ ਦੀ ਇੱਕ ਸ਼ਾਨ ਹੈ ਮਲਕੀਤ ਔਜਲਾ ਜੀ, ਮੇਰੇ ਭਰਾ, ਜੋ ਕਿ ਪ੍ਰਾਈਵੇਟ ਸੈਕਟਰੀ ਹੈਲਥ ਮਿਨਿਸਟਰ ਪੰਜਾਬ ਦੇ ਉਹਦੇ 'ਚ ਸੇਵਾਵਾਂ ਦੇ ਰਹੇ ਹੈ। ਇਹਨਾਂ ਦੇ ਨਾਲ ਆਈ ਹੋਈ ਟੀਮ ਹੈ, ਪ੍ਰਭਾਤ ਸਾਹਿਬ, ਜੱਜ ਸਾਹਿਬ, ਹੋਰ ਜਿੰਨੀਆਂ ਵੀ ਸ਼ਖਸੀਅਤਾਂ ਔਰ ਸਪੈਸ਼ਲੀ ਮੈਂ ਸਰਪੰਚ ਸਾਹਿਬ ਦਾ, ਸਾਡੇ ਇਹਨਾਂ ਦਾ ਵੀ ਬਹੁਤ ਬੜਾ ਯੋਗਦਾਨ ਹੈ। ਇਹਨਾਂ ਨੇ ਇਹਦੇ 'ਚ ਜੋ ਵੀ ਕੋਈ ਮਨਜ਼ੂਰੀ ਦੀ ਜ਼ਰੂਰਤ ਸੀ ਔਰ ਹੈ, ਸਾਨੂੰ ਪਤਾ ਹੈ ਵੀ ਔਜਲਾ ਸਾਹਿਬ ਬੈਠੇ ਤਾਂ ਸਾਰਾ ਕੰਮ ਅੱਛਾ ਹੀ ਕੋਈ ਹੋਏਗਾ। ਔਰ ਇਹਨਾਂ ਨੂੰ ਚਾਹੇ ਉੱਥੇ ਬੈਠੇ ਆ, ਇਹਨਾਂ ਨੂੰ ਇਲਾਕੇ ਦੀ ਹਮੇਸ਼ਾ ਇੱਕ ਬੜੀ ਉਹ ਰਹਿੰਦੀ ਹੈ। ਇਹ ਚਾਹੇ ਡਾਕਟਰ ਸੋਈ ਸਾਹਿਬ ਨਾਲ ਇਹਨਾਂ ਨੇ ਡਿਸਕਸ ਕੀਤਾ ਹੈ, ਜੋ ਵੀ ਸਭ ਇਹਨਾਂ ਦੀ ਕਿਰਪਾ ਨਾਲ ਇਹ ਅੱਜ ਇਹ ਜਿਹੜਾ ਸੈਂਟਰ ਇੱਥੇ। ਔਰ ਸਪੈਸ਼ਲੀ ਮੈਂ ਚਾਵਲਾ ਸਾਹਿਬ, ਆਹ ਜਿਹੜੇ ਸਾਹਨੀ ਸਾਹਿਬ, ਜਿੰਨੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇਸ ਸੈਂਟਰ ਦੇ ਮੁੱਖ ਟੀਮ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇੱਕ ਇਲਾਕੇ ਨੂੰ ਬਹੁਤ ਵੱਡੀ ਉਹ ਮਿਲੀ ਹੈ ਇਹ, ਕਿਉਂਕਿ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ, ਹਰ ਇੱਕ ਨੂੰ ਅੱਜ ਕੱਲ੍ਹ ਬਿਮਾਰੀ 'ਚ ਸਭ ਤੋਂ ਪਹਿਲਾਂ ਟੈਸਟਾਂ ਦੀ ਜ਼ਰੂਰਤ ਹੈ। ਡਾਕਟਰ ਪਹਿਲਾਂ ਉਹ ਲਿਖਦੇ ਆ, ਇਹਦੇ ਲਈ ਫਿਰ ਜਾਂ ਅਗਲਾ ਚੰਡੀਗੜ੍ਹ ਜਾਂਦਾ, ਚੰਡੀਗੜ੍ਹ 'ਚ ਬੜੇ ਮਹਿੰਗੇ ਟੈਸਟਾਂ ਦਾ ਉਹ ਕਰਨਾ ਪੈਂਦਾ ਤੇ ਗੁਰਦੁਆਰਾ ਸਾਹਿਬ 'ਚ 22 'ਚ ਸਾਰਿਆਂ ਦੇ ਜਿੰਨੀ ਵੀ ਟੀਮ ਇੱਥੇ ਆਈ ਹੋਈ ਹੈ ਔਰ ਖੜ੍ਹੇ ਹੈ, ਇਹਨਾਂ ਦੀ ਕਿਰਪਾ ਨਾਲ ਉੱਥੇ ਬਹੁਤ ਮਿਨੀਮਮ ਰੇਟ ਤੇ, ਜਿਸ ਤਰ੍ਹਾਂ ਕਿ ਡਾਕਟਰ ਸੋਈ ਸਾਹਿਬ ਨੇ ਵੀ ਦੱਸਿਆ ਵੀ ਲੋਕਡਾਊਨ 'ਚ ਵੀ ਜਦੋਂ ਕੋਵਿਡ ਸੀਗਾ ਤਾਂ ਬਹੁਤ ਸਾਰੇ ਕੇਸਿਸ ਉੱਥੇ ਮਿਨੀਮਮ ਉਹਦੇ ਤੇ ਲੋਕਾਂ ਨੂੰ ਸਿਹਤ ਸਹੂਲਤਾਂ ਮਿਲੀਆਂ। ਸੋ ਇਹ ਜਿੰਨੀਆਂ ਵੀ ਸਿਹਤ ਸਹੂਲਤ ਸਾਡੇ ਇਲਾਕੇ ਨੂੰ ਮਿਲਣੀਆਂ, ਇੱਕ ਆਮ ਜਿਹੜਾ ਤਬਕਾ ਹੈ, ਗਰੀਬ ਤਬਕਾ ਹੈ ਜਾਂ ਮਿਡਲ ਕਲਾਸ ਹੈ, ਉਹਦੇ ਲਈ ਸਭ ਤੋਂ ਜ਼ਿਆਦਾ ਫਾਇਦੇਮੰਦ ਹੈ ਔਰ ਸਭ ਤੋਂ ਨੀਅਰੈਸਟ ਪੁਆਇੰਟ ਤੇ ਸਾਰੀ ਵਧੀਆ ਸਹੂਲਤ ਇੱਥੇ ਮਿਲ ਰਹੀ ਹੈ। ਅੱਜ ਅਲਟਰਾਸਾਊਂਡ ਹੋਰ ਫੈਸਿਲਿਟੀਜ਼ ਇਹਨਾਂ ਨੇ ਸ਼ੁਰੂ ਕਰਤੀਆਂ। ਸੋ ਮੈਂ ਸਾਰੀ ਜਿੰਨੀ ਵੀ ਇੱਥੇ ਟੀਮ ਆਈ ਡਾਕਟਰਸ ਦੀ ਜਾਂ ਉਹ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੁਹਾਡਾ ਚੈਨਲ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। Thank you.
ਇਹ ਸੈਂਟਰ ਇੱਥੇ ਖੁੱਲ੍ਹਿਆ ਹੈ। ਸਾਡੇ ਸਾਰੇ ਬੰਦੇ ਪਹਿਲਾਂ 22 ਸੈਕਟਰ ਜਾ ਕੇ ਇਹਨਾਂ ਤੋਂ ਸੇਵਾ ਲੈ ਰਹੇ ਸੀਗੇ। ਹੁਣ ਫਾਇਦਾ ਇਹ ਹੋਊਗਾ ਵੀ ਆਪਣੇ ਸਾਰੇ ਬੰਦੇ 22 ਸੈਕਟਰ ਦੀ ਬਜਾਏ ਉਹਨਾਂ ਨੂੰ ਐਟ their door step, ਉਹਨਾਂ ਦੇ ਆਪਣੇ ਘਰ 'ਚ ਹੀ ਇਹ ਸੇਵਾ ਮਿਲ ਜਾਣੀ ਹੈ ਔਰ ਇਸ ਦਾ ਆਮ ਬੰਦੇ ਨੂੰ ਬੜਾ ਫਾਇਦਾ ਹੈ, ਕਿਉਂਕਿ ਜਿਹੜਾ ਆਮ ਬੰਦਾ ਹੈ ਉਹਨੂੰ 22 ਸੈਕਟਰ ਪਹੁੰਚਣਾ ਵੀ ਕਈ ਵਾਰ ਬੜਾ ਡਿਫਿਕਲਟ ਲੱਗਦਾ ਸੀ। ਜਿਹਦੇ ਕੋਲ ਆਪਣਾ ਵਾਹਨ ਨਹੀਂ ਹੈ ਉਹਨੂੰ ਤਾਂ ਉੱਥੇ ਪਹੁੰਚਣਾ ਹੀ ਬੜਾ ਔਖਾ ਸੀ। ਔਰ ਅਸੀਂ ਟਾਈਮ ਟੂ ਟਾਈਮ ਇਹਨਾਂ ਨਾਲ ਰਿਕੁਐਸਟ ਕੀਤੀ ਔਰ ਇਹਨਾਂ ਨੇ ਸਾਡੀ ਗੱਲ ਮੰਨੀ ਔਰ ਇੱਥੇ ਸੈਂਟਰ ਖੋਲ੍ਹਿਆ।
ਅੱਛਾ, ਕਿਹੜੇ ਕਿਹੜੇ ਜਿਹੜੇ ਇੱਥੇ ਟੈਸਟ ਹੋਣਗੇ ਜਾਂ ਕਿਸ ਤਰ੍ਹਾਂ ਦੇ ਉਪਰਾਲੇ ਹੋਣਗੇ?
ਇੱਥੇ ਸਾਰੇ ਜਿੰਨੇ ਵੀ ਬਲੱਡ ਦੇ ਟੈਸਟ ਹੈ, ਸਾਰੇ ਟੈਸਟ ਜਿਹੜੇ ਹੈ ਉਹ ਉਹਨਾਂ ਦੇ ਸੈਂਪਲ ਇੱਥੋਂ ਲਏ ਜਾਣਗੇ। ਦਿਨ 'ਚ ਤਿੰਨ ਵਾਰੀ ਸੈਂਪਲ 22 ਸੈਕਟਰ ਭੇਜੇ ਜਾਂਦੇ ਹੈ ਔਰ ਰਿਪੋਰਟ ਜਦੋਂ ਵੀ ਰੈਡੀ ਹੁੰਦੀ ਹੈ, ਪੇਸ਼ੈਂਟ ਦੇ ਫੋਨ ਤੇ ਆ ਜਾਂਦੀ ਹੈ, ਇੱਥੇ ਸਕਰੀਨ ਤੇ ਆ ਜਾਂਦੀ ਹੈ। ਪੇਸ਼ੈਂਟ ਘਰ ਬੈਠਾ ਵੀ ਰਿਪੋਰਟ ਉਹਨੂੰ ਮਿਲ ਜਾਂਦੀ ਹੈ, ਬਾਕੀ ਇੱਥੇ ਆ ਕੇ ਉਹਨੂੰ ਹਾਰਡ ਕਾਪੀ ਮਿਲ ਜਾਂਦੀ ਹੈ। ਇਸ ਤੋਂ ਇਹ ਤਾਂ ਬਹੁਤ ਹੀ ਬੜੀ ਸਹੂਲਤ ਹੈ। ਔਰ ਜਿਹੜੇ ਪੀਜੀਆਈ ਵੀ ਟੈਸਟ ਲਿਖਦੇ ਹੈ, ਅਲਟਰਾਸਾਊਂਡ ਲਿਖਦੇ ਹੈ, ਉਹਨਾਂ ਦੀ ਵੀ ਫੈਸਿਲਿਟੀਜ਼ ਇੱਥੇ ਹੈਗੀਆਂ ਤੇ ਔਰ ਪੀਜੀਆਈ ਵਾਲੇ ਉਹਨਾਂ ਟੈਸਟਾਂ ਨੂੰ ਮੰਨ ਲੈਂਦੇ ਹੈ।
ਕਿੰਨਾ ਕੁ ਫਰਕ ਜਿਹੜਾ ਇਹਨਾਂ ਟੈਸਟਾਂ ਦੇ ਵਿੱਚ ਰੇਟ ਦਾ ਹੋਵੇਗਾ ਜਿਹੜੇ ਲੋਕਾਂ ਨੂੰ ਪੈਂਦੇ ਆ?
ਇਹਨਾਂ ਦਾ ਦੇਖੋ, 1/3 ਤੋਂ ਘੱਟ ਹੈ। ਮਤਲਬ ਇਹ ਸਿੰਪਲ ਜਿਹੀ ਗੱਲ ਹੈ ਕਿ ਜਿਹੜਾ ਟੈਸਟ ਬਾਹਰ 300 ਦਾ ਹੈ, ਇਹ 100 ਚ ਕਰ ਦਿੰਦੇ ਹੈ। ਔਰ ਜਿਹੜੀ ਇਹਨਾਂ ਦੀ ਸੀਬੀਸੀ ਦੀ ਐਨਾਲਾਈਜ਼ਰ ਮਸ਼ੀਨ ਹੈ, ਉਹ ਇਸ ਟਾਈਮ ਚੰਡੀਗੜ੍ਹ ਦੇ ਵਿੱਚ ਦੋ ਜਾਂ ਤਿੰਨ ਸੈਂਟਰਸ 'ਚ ਹੈ, ਇੱਕ ਪੀਜੀਆਈ 'ਚ ਹੈ ਤੇ ਉਸ ਦੇ ਬਰਾਬਰ ਦੀ ਇੱਥੇ ਹੈਗੀ। ਤੇ ਇਸ ਕਰਕੇ ਐ ਨਹੀਂ ਹੈ ਕਿ ਮਸ਼ੀਨਾਂ ਪੁਰਾਣੀਆਂ। ਇਨਫੈਕਟ ਬਹੁਤ ਸਾਰੇ ਲੋਕ ਤਾਂ ਹੈਰਾਨ ਹੁੰਦੇ ਹੈ ਵੀ ਇੰਨੀ ਕੋਸਟਲੀ ਮਸ਼ੀਨਾਂ ਲਾ ਕੇ ਇੰਨੇ ਸਸਤੇ ਰੇਟ 'ਚ ਕਿਵੇਂ ਟੈਸਟ ਕਰ ਰਹੇ ਹੈ। ਵਾਹਿਗੁਰੂ ਦੀ ਮਿਹਰ ਹੈ, ਗੁਰਦੁਆਰੇ 'ਚ ਬੈਠੇ ਹੈ, ਪਰਮਾਤਮਾ ਨੇ ਬਰਕਤ ਪਾਈ ਹੋਈ ਹੈ ਔਰ ਕੰਮ ਬੜਾ ਅੱਛਾ ਚੱਲ ਰਿਹਾ ਇਸ ਕਰਕੇ।
ਜਦੋਂ 11 'ਚ ਹੈ, ਉਹ ਪ੍ਰਾਈਵੇਟ ਹੈ ਜ਼ਿਆਦਾ। ਕੋਈ ਐ ਕਿਸੇ ਨੂੰ ਘੱਟ ਦਿੱਕਤ ਹੁੰਦੀ ਸੀ, ਕੋਈ ਦੱਸ ਦਿੰਦਾ, ਕੋਈ ਘੋਲ ਮਾਰਾ ਜਾਂਦਾ ਵੀ ਨਹੀਂ ਸੀ। ਹੁਣ ਆਪਣੇ ਇੱਥੇ ਪਿੰਡ 'ਚ ਇਹ ਆ ਸੁਵਿਧਾ ਉਪਲਬਧ ਹੋ ਗਈ ਹੈ, ਤਾਂ ਜੋ ਵੀ ਦਿੱਕਤਾਂ ਹੋਰ ਆਪਣਾ ਜੋ ਵੀ ਹੈ ਨਾਲ ਦੀ ਨਾਲ ਆਪਣਾ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਸੋਹੀ ਸਾਹਿਬ ਦਾ। ਹਾਂ ਹਾਂਜੀ ਹਾਂ, ਮੈਸੇਜ ਆਈ ਹੈ ਜੀ ਸਾਰਿਆਂ ਨੂੰ ਵੀ ਆਪਣਾ ਦੇਖੋ, ਇੱਕ ਤਾਂ ਚੈਰੀਟੇਬਲ ਹੋ ਗਿਆ, ਇੱਕ ਟੈਸਟ ਆਪਣੇ ਘੱਟ ਰੇਟ 'ਚ ਹੋਣੇ ਆ। ਵੱਧ ਤੋਂ ਵੱਧ ਆਪਾਂ ਕਿਉਂ ਚੰਡੀਗੜ੍ਹ ਦੌੜੀਏ ਜਾਂ ਆਪਣੇ ਘਰ 'ਚ ਇਹ ਚੀਜ਼ ਆ ਗਈ ਹੈ, ਤਾਂ ਵੱਧ ਚੜ੍ਹ ਕੇ।
ਦੇ ਵਿੱਚ ਨਵਾਂ ਸੈਂਟਰ ਖੋਲ੍ਹਿਆ ਗਿਆ ਹੈ। ਇਹਦੇ ਵਿੱਚ ਜਿਹੜੀ ਸੇਵਾਵਾਂ ਹੈਗੀਆਂ ਨੇ, ਮਤਲਬ ਸਾਰੇ ਟੈਸਟ ਅਤੇ ਬਲੱਡ ਟੈਸਟ, ਜਿੰਨੇ ਵੀ ਹੋਰ ਤਰੀਕੇ ਦੇ ਟੈਸਟ ਨੇ ਅਤੇ ਨਾਲੇ ਅਲਟਰਾਸਾਊਂਡ, ਉਹ ਸਾਰੇ ਇੱਥੇ ਸੁਵਿਧਾਵਾਂ ਤੁਹਾਨੂੰ ਮਿਲਣਗੀਆਂ। ਉਹ ਸੁਵਿਧਾਵਾਂ ਨਾਲੇ ਉਸ ਰੇਟ ਦੇ ਉੱਤੇ ਹੈਗੀਆਂ ਨੇ ਜਿਨ੍ਹਾਂ ਨੂੰ ਲੋਕ ਚੈਰੀਟੇਬਲ ਰੇਟ ਕਹਿੰਦੇ ਨੇ। ਚਾਹੇ ਚੈਰੀਟੇਬਲ ਰੇਟ ਨੇ, ਪਰ ਸਾਡੀ ਸੰਸਥਾ ਵੱਲੋਂ ਇਹ ਚੈਰੀਟੇਬਲ ਚੈਰਿਟੀ ਲਏ ਬਿਨਾਂ ਉਸ ਚੈਰੀਟੇਬਲ ਰੇਟ ਦੇ ਉੱਤੇ ਜਿਹੜਾ ਹੈਗਾ ਇਹ ਸੇਵਾ ਦਿੱਤੀ ਜਾਂਦੀ ਆ, ਤਾਂ ਕਿ ਹਰ ਵਰਗ ਜਿਹੜਾ ਹੈ ਇਸ ਦਾ ਫਾਇਦਾ ਚੁੱਕ ਸਕੇ। ਸਾਡੇ ਕੋਲ ਜਿੰਨੀ ਮਸ਼ੀਨਰੀ ਅਤੇ ਜਿੰਨੇ ਡਾਕਟਰਸ ਨੇ, ਉਹ ਵੈਲ ਕੁਆਲੀਫਾਈਡ ਨੇ। ਬਹੁਤ ਉੱਚ ਕੁਆਲਿਟੀ ਦੀ ਮਸ਼ੀਨਰੀ ਲਗਾਈ ਹੋਈ ਆ, ਤਾਂ ਕਿ ਨਾ ਟੈਸਟਾਂ ਦੇ ਵਿੱਚ ਨਾ ਕਿਸੇ ਹੋਰ ਕਿਸਮ ਦੇ ਵਿੱਚ ਸਾਡੇ ਵੱਲੋਂ ਕਮੀ ਰੱਖੀ ਜਾਂਦੀ ਹੈਗੀ ਆ। ਇਸ ਨੂੰ ਅਸੀਂ ਕਿਸੇ ਵੀ ਹੋਰ ਵੱਡੇ ਤੋਂ ਵੱਡੇ ਜਿਹੜੇ ਡਾਇਗਨੋਸਟਿਕ ਸੈਂਟਰ ਨੇ, ਉਹਨਾਂ ਦੇ ਪਾਰ ਦੇ ਵਿੱਚ ਅਸੀਂ ਕੁਆਲਿਟੀ ਸੇਮ ਮੁਹੱਈਆ ਕਰਾਉਂਦੇ ਹਾਂ। ਦੇਰ ਤੋਂ ਤਤਪਰ ਹੈਗੇ ਹਾਂ।
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਮੈਡੀਕਲ ਸੇਵਾਵਾਂ, ਜਿਵੇਂ ਕਿ ਡਾਇਗਨੋਸਟਿਕ ਸੈਂਟਰ ਦੀਆਂ, ਸਿਟੀ ਸਕੈਨ ਦੀਆਂ, MRI ਦੀਆਂ, ਉਹ ਤੋਂ ਇਲਾਵਾ ਅਲਟਰਾਸਾਊਂਡ ਦੀਆਂ, ਆਈ ਹਸਪੀਟਲ ਦੀਆਂ, ਇਹ ਸਾਰੀ ਸੇਵਾਵਾਂ ਜਿਹੜੀਆਂ ਹੈਗੀਆਂ ਨੇ, ਇਹ ਸਾਰੀ ਸਾਰੀ ਸੰਸਥਾ ਵੱਲੋਂ ਕੀਤੀਆਂ ਜਾਂਦੀਆਂ ਨੇ। ਇਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਹੀ ਜੋ ਹੈ ਬੜੇ ਘੱਟ ਰੇਟ ਦੇ ਵਿੱਚ ਕਰਦੇ ਹਾਂ ਅਤੇ ਸਭ ਨੂੰ ਸਾਡਾ ਇਹੀ ਮੇਨ ਟੀਚਾ ਰੱਖਿਆ ਗਿਆ ਕਿ ਜਿੰਨੇ ਵੀ ਇਹ ਮੈਡੀਕਲ ਦੀ ਚੀਜ਼ ਹੈਗੀ ਆ, ਇਹ ਹਰ ਬੰਦੇ ਨੂੰ ਮੁਹੱਈਆ ਹੋਣੀ ਚਾਹੀਦੀ ਆ, ਚਾਹੇ ਉਹ ਗਰੀਬ ਆ, ਚਾਹੇ ਅਮੀਰ ਆ। ਤਾਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਸਰਵਿਸਿਜ਼ ਹੈਗੀਆਂ ਜੀ, ਉਹ ਸਵੇਰੇ 7 ਵਜੇ ਤੋਂ ਇਹ ਸੈਂਟਰ ਖੁੱਲ੍ਹ ਜਾਏਗਾ ਅਤੇ ਸ਼ਾਮ ਨੂੰ 6 ਵਜੇ ਤੱਕ ਓਪਨ ਰਹੇਗਾ। ਇਹਦੇ ਵਿੱਚ ਜੋ ਅਲਟਰਾਸਾਊਂਡ ਦਾ ਟਾਈਮਿੰਗ ਹੈ, ਫਿਲਹਾਲ ਅਸੀਂ 9 ਤੋਂ 4 ਵਜੇ ਤੱਕ ਕਰਾਂਗੇ ਅਤੇ ਕਿਉਂਕਿ ਮੁੱਲਾਂਪੁਰ ਮਤਲਬ ਸਾਡੇ ਕੋਲ ਇੱਥੇ ਪਹਿਲੇ ਵੀ ਰਿਕੁਐਸਟ ਕੀਤੀ ਗਈ ਸੀ ਕਿ ਟਾਈਮ ਥੋੜ੍ਹਾ ਹੋਰ ਜਲਦੀ ਹੋਏ, ਤਾਂ ਸਾਡੀ ਪਲੈਨਿੰਗ ਹੈ ਜੀ ਕਿ 8:30 ਤੋਂ ਅਸੀਂ ਜਲਦੀ ਮਤਲਬ 8:30 ਦੇ ਆਸ-ਪਾਸ ਅਸੀਂ ਅਲਟਰਾਸਾਊਂਡ ਸਰਵਿਸਿਜ਼ ਆਉਣ ਵਾਲੇ ਕੁਛ ਟਾਈਮ ਤੋਂ ਸ਼ੁਰੂ ਕਰ ਦਾਂਗੇ। 7 ਤੋਂ 6 ਦਾ ਟਾਈਮ ਸੈਂਟਰ ਦਾ ਜੀ। ਉਸ 'ਚ ਜਿਵੇਂ 4 ਵਜੇ ਤੋਂ ਬਾਅਦ ਬਲੱਡ ਸੈਂਪਲਸ ਲਿੱਤੇ ਜਾਣਗੇ, ਰਿਪੋਰਟਾਂ ਲੈਣ ਆਉਣਾ ਪੇਸ਼ੈਂਟਾਂ ਨੇ, ਉਹ ਲੈ ਲੈ ਕੇ ਜਾ ਸਕਦੇ ਹੈ। ਇਸ ਤੋਂ ਇਲਾਵਾ ਸਾਡੀ ਐਪ ਹੈਗੀ ਹੈ ਜੀ, ਉਹ ਔਨਲਾਈਨ ਰਿਪੋਰਟਾਂ ਲੋਕ ਘਰੋਂ ਬੈਠ ਕੇ ਦੇ ਸਕਦੇ ਨੇ। QR code ਹੈਗਾ। ਇਹ ਸਾਰੀ ਸਾਰੀ ਸਰਵਿਸਿਜ਼ ਜੋ ਇੱਕ ਪ੍ਰਾਈਵੇਟ ਲੈਬ ਦਿੰਦੀ ਹੈ, ਉਹ ਅਸੀਂ ਸਾਰੀ ਸਰਵਿਸਿਜ਼।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਅਤੇ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਬੈਨਰ ਥੱਲੇ ਸ਼ੁਰੂ ਕੀਤਾ ਗਿਆ ਇਹ ਜੋ ਡਾਇਗਨੋਸਟਿਕ ਸੈਂਟਰ, ਜਿਹਦੇ ਵਿੱਚ ਕਿ ਸ਼੍ਰੀ ਆਪਣੇ ਸਰਦਾਰ ਗੁਰਚਰਨ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ ਅਤੇ ਇਹਨਾਂ ਦੀ ਸਾਰੇ ਪਰਿਵਾਰ ਵੱਲੋਂ ਇਹ ਸੈਂਟਰ ਸ਼ੁਰੂ ਕੀਤਾ ਗਿਆ। ਜਿਹੜੀਆਂ ਸੇਵਾਵਾਂ ਸੈਕਟਰ 22, ਮੁੱਲਾਂਪੁਰ, ਜੀਰਕਪੁਰ, ਢਕੋਲੀ ਤੇ ਹੋਰ ਵੀ ਜਗ੍ਹਾ ਤੇ ਚੱਲ ਰਹੀਆਂ ਹਨ, ਉਹਦੇ 'ਚ ਇਜ਼ਾਫਾ ਕਰਦੇ ਹੋਏ ਇਹ ਨਵਾਂ ਸੈਂਟਰ ਮੁੱਲਾਂਪੁਰ ਵਿਖੇ ਜਿਹੜਾ ਖੋਲ੍ਹਿਆ ਗਿਆ ਹੈ, ਇਹਦੇ ਤੋਂ ਸਾਨੂੰ ਬਹੁਤ ਹੀ ਆਸਾਂ ਨੇ ਤੇ ਮੈਂ ਸਮਝਦਾ ਗਰੀਬ ਲੋਕਾਂ ਵਾਸਤੇ ਬੜਾ ਵੱਡਾ ਉਪਰਾਲਾ ਕਰ ਰਹੇ ਨੇ। ਇਹਨਾਂ ਦਾ ਬਹੁਤ ਹੀ ਵਧੀਆ ਜਿਹੜਾ ਇਹ ਉਪਰਾਲਾ ਹੈ ਤੇ ਮੈਂ ਸਮਝਦਾ ਇਹਨਾਂ ਜਿਹੜੇ ਸਰਕਾਰਾਂ ਆਪਣੇ ਲੈਵਲ ਤੇ ਇੰਤਜ਼ਾਮ ਕਰਦੀਆਂ, ਹਸਪਤਾਲ, PGSC, CSC, ਪਰ ਜਦੋਂ ਤੱਕ ਸੰਸਥਾਵਾਂ ਦਾ ਔਰ ਸੰਗਤ ਦਾ ਸਹਿਯੋਗ ਨਾ ਮਿਲੇ, ਜਦ ਤੱਕ ਇਹ ਜਿਹੜੀਆਂ ਸੇਵਾਵਾਂ ਨੇ ਉਹ ਆਖਰੀ ਹੱਦ ਤੱਕ ਗਰੀਬ ਵਿਅਕਤੀ ਤੱਕ ਨਹੀਂ ਪਹੁੰਚ ਪਾਉਂਦੀਆਂ ਤੇ ਇਹ ਉਹਦੇ ਵਿੱਚ ਇੱਕ ਬੜਾ ਵੱਡਾ ਇਜ਼ਾਫਾ ਕੀਤਾ ਹੈ। ਮੈਂ ਇਹਨਾਂ ਦਾ ਜਿੱਥੇ ਧੰਨਵਾਦੀ ਵੀ ਹਾਂ ਤੇ ਇਸੇ ਤਰ੍ਹਾਂ ਹੀ ਇਸੇ ਨਾਲ ਆਸ ਵੀ ਕਰਦਾ ਇਲਾਕੇ ਦੇ ਲੋਕਾਂ ਨੂੰ ਵੀ ਇਹ ਸੈਂਟਰ ਦਾ ਵੱਧ ਤੋਂ ਵੱਧ, ਜਿੱਥੇ ਅਲਟਰਾਸਾਊਂਡ ਦੀ ਸੇਵਾਵਾਂ ਦੇ ਰਹੇ ਨੇ, ਉੱਥੇ ਨਾਲ ਡਾਇਗਨੋਸਟਿਕ ਸੈਂਟਰ ਦੇ ਵਿੱਚ ਆਪਣਾ ਕਲੈਕਸ਼ਨ ਸੈਂਟਰ, ਖੂਨ ਦੇ ਜਾਂਚ ਦੇ ਜਿਹੜੇ ਵੀ ਟੈਸਟ ਨੇ, ਉਹ ਸਾਰੇ ਬਹੁਤ ਹੀ ਘੱਟ ਰੇਟਾਂ 'ਚ ਕਰਕੇ ਇਹ ਸੇਵਾਵਾਂ ਦੇ ਰਹੇ ਨੇ। ਇਸ ਤੋਂ ਇਲਾਵਾ 22 ਸੈਕਟਰ 'ਚ ਮੇਰੇ MRI, CT scan ਤੇ ਹੋਰ ਵੀ ਸੇਵਾਵਾਂ ਕਈ 'ਚ ਇਜ਼ਾਫਾ ਕੀਤਾ ਗਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨਾਲ ਮੈਨੂੰ ਆਉਣ ਦਾ ਇੱਥੇ ਮੁੱਲਾਂਪੁਰ ਮੌਕਾ ਮਿਲਿਆ। ਤੁਸੀਂ ਗੱਲ ਕਰੀਏ ਸੈਂਟਰ ਦੀ, ਦੇਖੋ ਜੀ, ਆਹ ਜਿੰਨੇ ਵੀ ਸੈਂਟਰ ਹੈਗੇ, ਮਤਲਬ ਜਿੰਨੇ ਵੀ ਟੈਸਟ ਹੈਗੇ, ਇਸ ਲੈਬੋਰਟਰੀ ਦੇ ਵਿੱਚ ਸਾਰੇ ਉਪਲਬਧ ਹੈਗੇ। ਜਿਵੇਂ ਅਲਟਰਾਸਾਊਂਡ ਹੋ ਗਿਆ, ਹੋਰ ECG ਹੋ ਗਈ, ਹੋਰ ਤੁਹਾਡੇ ਖੂਨ ਦੇ ਜਿੰਨੇ ਵੀ ਮਤਲਬ ਹੈਗੇ ਹੈਗੇ, ਉਹ ਇੱਥੇ ਵਾਜਬ ਰੇਟਾਂ ਦੇ ਉੱਪਰ ਜਿਹੜਾ ਤੁਹਾਡਾ ਟੈਸਟ ਹੈ ਜਿਹੜਾ ਉਹ ਹੋਇਆ ਕਰੂਗਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਚੰਡੀਗੜ੍ਹ ਜਾਣਾ ਪੈਂਦਾ ਸੀ ਜਾਂ ਕੋਵਿਡ ਦੇ ਵਿੱਚ ਲੋਕਾਂ ਨੂੰ ਇਸ ਪਿੰਡ ਦਿਆਂ ਨੂੰ ਬਹੁਤ ਧੱਕੇ ਖਾਣੇ ਪਏ, ਹੁਣ ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਹੁਣ ਤੁਹਾਡੇ ਪਿੰਡ ਦੇ ਵਿੱਚ ਇਹ ਜਿਹੜਾ ਇਹ ਸੈਂਟਰ ਹੈ ਜਿਹੜਾ ਉਹ ਖੁੱਲ੍ਹ ਗਿਆ। ਵਿਸ਼ੇਸ਼ ਤੌਰ ਤੇ ਸੋਹੀ ਸਾਹਿਬ, ਮੈਂ ਉਹਨਾਂ ਨੂੰ ਅੱਜ ਪਹਿਲੀ ਵਾਰੀ ਮਿਲਿਆਂਗਾ। ਉਹ ਇਸ ਇਲਾਕੇ ਦੇ ਡਾਕਟਰ ਸਾਹਿਬ ਹੈ, ਬੜੇ ਇਲਾਕੇ ਦੀ ਸ਼ਾਨ ਹੈਗੇ, ਬਹੁਤ ਹੀ ਵਧੀਆ ਸੁਭਾਅ ਉਹਨਾਂ ਦਾ। ਕਹਿੰਦੇ ਬੰਦਾ ਪਹਿਲੀ ਝੱਟ 'ਚ ਪਰਖਿਆ ਜਾਂਦਾ ਗਾ, ਹੈ ਨਾ, ਦੇਖ ਕੇ ਇੱਕ ਵਾਰੀ 'ਚ। ਬਹੁਤ ਰੱਬੀ ਰੱਬੀ ਰੂਹਾਂ ਨੇ ਉਹ।